ਕਰਵਾਏ ਜਾ ਰਹੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੇਟੀ ਬਚਾਓ ਬੇਟੀ ਪੜ੍ਹਾਓ ਮਿਸ਼ਨ ਨੂੰ 2017 ਤੋਂ ਲੈ ਕੇ ਅਸੀਂ ਇਹ ਚੱਲ ਰਹੇ ਹਾਂ, ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ, ਅਲੱਗ-ਅਲੱਗ ਪਿੰਡਾਂ ਵਿੱਚ ਔਰ ਅਲੱਗ-ਅਲੱਗ ਥਾਵਾਂ ਦੇ ਉੱਤੇ ਅਣਗਿਣਤ ਹੁਣ ਤੱਕ ਜੋ ਬੱਚੀਆਂ ਦੇ ਵਿਆਹ ਕਾਰਜ ਕੀਤੇ ਗਏ ਆ। ਹੁਣ ਵੀ ਆਪ ਸੰਗਤਾਂ ਦੀਆਂ ਦੁਆਵਾਂ ਸਦਕਾ 28 ਸਤੰਬਰ ਦਿਨ ਐਤਵਾਰ ਨਵਾਂ ਸ਼ਹਿਰ ਪਿੰਡ ਬੇਗਮਪੁਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਬੱਚੀਆਂ ਦੇ ਜੋ ਧੀਆਂ ਦੇ ਵਿਆਹ ਕਾਰਜ ਕੀਤੇ ਜਾ ਰਹੇ ਆ। ਤੇ ਅਸੀਂ ਸੰਗਤ ਨੂੰ ਇਹ ਅਪੀਲ ਕਰਦੇ ਹਾਂ ਕਿ ਭਾਈ ਆਓ, ਸਾਰੀਆਂ ਸੰਗਤਾਂ ਇਹਨਾਂ ਕਾਰਜਾਂ ਦੇ ਵਿੱਚ ਹੁੰਮ ਹੁਮਾ ਕੇ ਆਪਾਂ ਹਾਜ਼ਰੀਆਂ ਭਰੀਏ ਤੇ ਨਾਲ ਉਹਨਾਂ ਬੱਚੀਆਂ ਧੀਆਂ ਦੇ ਸਿਰਾਂ ਤੇ ਆਪਾਂ ਹੱਥ ਰੱਖੀਏ ਤਾਂ ਕਿ ਉਹਨਾਂ ਬੱਚੀਆਂ ਨੂੰ ਇਹ ਅਹਿਸਾਸ ਹੋਵੇ ਕਿ ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਅੱਜ ਵੀ ਸਾਡੇ ਨਾਲ ਹੈ।
ਜੀ ਬਾਬਾ ਜੀ, ਕਿਸੇ ਨੇ ਸੰਪਰਕ ਕਰਨਾ ਹੋਵੇ ਤੁਹਾਡੇ ਨਾਲ ਕਿਵੇਂ ਸੰਪਰਕ ਹੋ ਸਕਦਾ?
ਦੇਖੋ ਜੀ, ਸਾਡਾ ਸੰਪਰਕ ਤੁਸੀਂ ਨੈੱਟ ਦੇ ਉੱਤੋਂ ਭਾਈ ਬੂਟਾ ਸਿੰਘ ਜੀ ਈਸਾਪੁਰ ਵਾਲੇ ਭਰ ਕੇ ਜਦੋਂ ਤੁਸੀਂ ਸਰਚ ਕਰੋਗੇ, ਕਿਸੇ ਦੇ ਕੋਲੋਂ ਸਾਡਾ ਨੰਬਰ ਮੰਗਣ ਦੀ ਲੋੜ ਨਹੀਂ, ਕਿਸੇ ਕੋਲੋਂ ਸਾਡਾ ਨੰਬਰ ਲੈਣ ਦੀ ਲੋੜ ਨਹੀਂ। ਤੁਸੀਂ ਆਪਣੇ ਮੋਬਾਈਲ ਦੇ ਉੱਤੋਂ ਸਰਚ ਮਾਰੋ ਬਾਬਾ ਬੂਟਾ ਸਿੰਘ ਜੀ ਈਸਾਪੁਰ ਵਾਲੇ ਤੇ ਉਹ ਸਾਡੇ ਕੰਟੈਕਟ ਨੰਬਰ ਵੀ ਤੁਹਾਡੇ ਕੋਲ ਨਿਕਲ ਆਉਣਗੇ। ਔਰ ਜਿੰਨੇ ਹੁਣ ਤੱਕ ਦੇ ਇਹ ਧੀਆਂ ਦੇ ਕਾਰਜ ਹੋਏ ਆ ਜਾਂ ਵਿਧਵਾ ਮਾਵਾਂ ਨੂੰ ਰਾਸ਼ਨ, ਸਕੂਲ ਦੇ ਬੱਚਿਆਂ ਦੀ ਪੜ੍ਹਾਈ ਜਾਂ ਹੋਰ ਵੀ ਜਿਹੜੀਆਂ ਸਾਡੇ ਵੱਲੋਂ ਚੱਲ ਰਹੀਆਂ ਸੇਵਾਵਾਂ, ਉਹ ਤੁਹਾਡੇ ਮੋਬਾਈਲਾਂ ਦੇ ਉੱਤੇ ਤੁਹਾਡੇ ਤੱਕ ਪਹੁੰਚ ਜਾਣਗੀਆਂ।
ਹੋਰ ਵੀ ਸਮਾਨ ਹੁੰਦਾ ਲੜਕੀਆਂ ਦੀ ਲੋੜਵੰਦਾਂ ਦੇ ਜਿਹੜੇ ਵਿਆਹ ਦੇ ਵਿੱਚ, ਉਹ ਵੀ ਦਿੱਤਾ ਜਾਵੇਗਾ ਜੀ?
ਦੇਖੋ ਜੀ, ਇੱਕ ਧੀ ਨੂੰ ਘਰ ਵਰਤੋਂ ਵਾਲਾ ਸਾਰਾ ਸਮਾਨ ਦਿੱਤਾ ਜਾਂਦਾ ਵੀ ਜਿਵੇਂ ਇੱਕ ਬੱਚਾ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਪਿਓ ਨੇ ਆਪਣੀ ਧੀ ਤੋਰਨੀ ਹੋਵੇ ਤਾਂ ਉਹਦੇ ਧੀ ਦੇ ਵਾਸਤੇ ਹਰ ਇੱਕ ਚੀਜ਼ ਪ੍ਰੋਵਾਈਡ ਕਰਾ ਕੇ ਤੋਰਦਾ। ਤੇ ਆਪਾਂ ਇਹਨਾਂ ਬੱਚੀਆਂ ਦੇ ਵਾਸਤੇ ਬਾਕਸ ਬੈੱਡ, ਗੱਦੇ, ਸੋਫਾ ਸੈੱਟ, ਪੇਟੀ, ਲੰਬਾਰੀ, ਸਿਲਾਈ ਮਸ਼ੀਨ, ਭਾਂਡੇ, ਬਿਸਤਰੇ ਤੇ ਘੜੀਆਂ, ਝਾਂਜਰਾਂ, ਸਾਰਾ ਸਮਾਨ ਉਹ ਧੀਆਂ ਨੂੰ ਦੇ ਕੇ ਤੋਰੀਦਾ।
ਬਾਬਾ ਜੀ, ਸੇਵਾਦਾਰ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕੋਈ ਦਿਲ 'ਚ ਚਾਹਨਾ ਹੁੰਦੀ ਆ?
ਉਹ ਸਾਡਾ ਕੰਟੈਕਟ ਨੰਬਰ ਹੈ ਜੀ 9872795182, 9872795182।
ਠੀਕ ਹੈ। ਸਰਪੰਚ ਸਾਹਿਬ, ਜੋ ਉਪਰਾਲਾ ਕੀਤਾ ਜਾ ਰਿਹਾ ਇਸ ਸੰਸਥਾ ਵੱਲੋਂ, ਕਿਵੇਂ ਦਾ ਉਪਰਾਲਾ ਲੱਗਦਾ ਤੁਹਾਨੂੰ?
ਉਪਰਾਲਾ ਜੀ ਬਹੁਤ ਵਧੀਆ। ਮੈਂ ਇਸ ਪਰਿਵਾਰ ਦੇ ਘੱਟੋ ਘੱਟ 20 ਸਾਲ ਤੋਂ ਨਾਲ ਰਿਹਾ। ਬਾਕੀ ਜੋ ਬਲਵਿੰਦਰ ਸਿੰਘ ਇਹਨਾਂ ਦੇ ਹਸਬੈਂਡ ਸੀਗੇ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਇਸ ਸੰਸਥਾ ਖਾਤਰ, ਏਕਤਾ ਮੂਰਤੀ ਦਾ ਖਾਤਰ, ਕਿ ਜਿਹੜੇ ਰਸਤੇ ਵਿੱਚ ਬੀਬੀ ਬਲਜੀਤ ਕੌਰ ਨੇ ਉਹਨਾਂ ਨੂੰ ਤੋਰਿਆ।
ਜੀ।
ਮੈਂ ਕਾਫੀ ਸਮੇਂ ਵਿੱਚ ਇਹਨਾਂ ਨਾਲ ਜੁੜਿਆ, ਜਿਵੇਂ ਕਿ ਪਿੱਛੇ ਇਹਨਾਂ ਦਾ ਫੰਕਸ਼ਨ ਕੀਤਾ ਸੀ, ਉੱਥੇ ਵੀ ਮੈਨੂੰ ਲੈ ਕੇ ਗਏ ਸੀ। ਅੱਜ ਤੋਂ ਹਫ਼ਤਾ ਪਹਿਲਾਂ ਵੀ ਮੇਰੇ ਨਾਲ ਇਹਨਾਂ ਦਾ ਰਾਬਤਾ ਹੋਇਆ। ਇਹਨਾਂ ਦੀ ਸੋਚ ਬਹੁਤ ਹੀ ਵਧੀਆ, ਜਿਵੇਂ ਬਾਬਾ ਜੀ ਬੂਟਾ ਸਿੰਘ ਨੇ ਦੱਸਿਆ ਬੇਟੀਆਂ ਪੜ੍ਹਾਓ ਬੇਟੀਆਂ ਬਚਾਓ ਸੰਸਥਾ ਨਾਲ ਜੁੜੇ ਹੋਏ ਨੇ। ਜਿਹੜੇ ਵੀ ਲੋੜਵੰਦ ਪਰਿਵਾਰ ਨੇ, ਜਿੰਨਾ ਵੀ ਇਹਨਾਂ ਤੋਂ ਉਪਰਾਲਾ ਕਰ ਹੁੰਦਾ ਸੰਗਤ ਵੱਲੋਂ, ਕੁਛ ਆਪਣੇ ਤੌਰ 'ਤੇ ਨਗਰ ਦੇ ਵਿੱਚ ਸੰਗਤ ਇਹਨਾਂ ਦੇ ਨਾਲ ਹੈ। ਇਹ ਹਮੇਸ਼ਾ ਕਰਦੇ ਰਹੇ ਨੇ, ਗਾਹਾਂ ਵਾਸਤੇ ਕਰਨਗੇ ਵੀ, ਪਰ ਇਹਨਾਂ ਨੂੰ ਘਾਟ ਤਾਂ ਮਹਿਸੂਸ ਹੋ ਰਹੀ ਹੈ ਇਹਨਾਂ ਦੇ ਹਸਬੈਂਡ ਦੀ, ਪਰ ਅਸੀਂ ਵੀ ਪਿੰਡ ਵਾਲੇ ਨਾਲ ਰਲ ਕੇ ਇਹਨਾਂ ਨੂੰ ਸਹਿਯੋਗ ਦਿੰਦੇ ਰਹਾਂਗੇ।
ਜੀ ਜੀ,
ਜਿੱਥੇ ਵੀ ਸਾਡੀ ਡਿਊਟੀ ਲਾਉਣਗੇ, ਆਪਦੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਨਾਲ ਇਹਨਾਂ ਨਾਲ ਉਪਰਾਲੇ ਕਰਦੇ ਰਹਾਂਗੇ।
ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਅੱਜ ਲੁਧਿਆਣੇ ਦੇ ਵਿੱਚ ਜੋ ਇਹ ਸੁਸਾਇਟੀ ਚੱਲਦੀ ਹੈ ਏਕਤਾ ਮਨੁੱਖੀ ਅਧਿਕਾਰ, ਜੋ ਕੁਝ ਦਿਨ ਪਹਿਲਾਂ ਪਿੰਡ ਜੱਸੋਵਾਲ ਦੇ ਵਿੱਚ ਭੈਣ ਆਸ਼ਾ ਜੀ ਦੇ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕੀਤੇ ਗਏ ਸੀ। ਉੱਥੇ ਅਸੀਂ ਬੇਨਤੀ ਕੀਤੀ ਸੀ ਕਿ ਭਾਈ ਆਉਣ ਵਾਲੀ 28 ਤਰੀਕ ਨੂੰ ਬੇਟੀਆਂ ਦੇ ਵਿਆਹ ਹੋ ਰਹੇ ਆ, ਜਿਨ੍ਹਾਂ ਦੇ ਵਿੱਚ ਕੁਝ ਸੰਗਤਾਂ ਨੇ ਇਹਨਾਂ ਨੂੰ ਬੇਟੀਆਂ ਦੇ ਵਾਸਤੇ ਸੂਟ ਉਹ ਬੱਚੀਆਂ ਨੂੰ ਦਿੱਤੇ ਤੇ ਇਹਨਾਂ ਨੇ ਉਹ ਬੇਟੀਆਂ ਦੇ ਜਿਹੜੇ ਸੂਟ ਹੈ ਇਹ ਡੱਬਿਆਂ ਦੇ ਵਿੱਚ ਪੈਕ ਕਰਕੇ, ਕਿਉਂਕਿ ਇਹ ਤਾਂ ਕੈਮਰੇਮੈਨ ਨੂੰ ਕਹਿ ਰਿਹਾ ਵੀ ਇਹ ਤਾਂ ਦਿਖਾਓ, ਕਈ ਵਾਰੀ ਕੀ ਹੁੰਦਾ ਹੈ ਕਿ ਆਪਾਂ ਵੀਡੀਓ ਦੇ ਵਿੱਚ ਵੇਖਣ ਨੂੰ ਕੁਝ ਹੋਰ ਹੁੰਦਾ ਤੇ ਪੇਸ਼ ਕਰਨ ਨੂੰ ਕੁਝ ਹੋਰ ਹੁੰਦਾ। ਸੋ ਇਹ ਮੈਂ ਤਾਂ ਬੇਨਤੀ ਕਰ ਰਿਹਾ ਕਿ ਇਹ ਡੱਬਿਆਂ ਦੇ ਵਿੱਚ ਜਿਹੜੇ ਬੱਚੀਆਂ ਨੂੰ, ਧੀਆਂ ਨੂੰ ਸੂਟ ਦਿੱਤੇ ਜਾ ਰਹੇ ਆ ਸੰਗਤ ਵੱਲੋਂ, ਕਿਸੇ ਨੇ 2 ਸੂਟ, ਕਿਸੇ ਨੇ 5 ਸੂਟ ਜਾਂ ਕਿਸੇ ਨੇ 11 ਸੂਟ। ਸੋ ਇਹ ਬੱਚੀਆਂ ਧੀਆਂ ਦੇ ਵਾਸਤੇ ਏਕਤਾ ਮਨੁੱਖੀ ਅਧਿਕਾਰ ਬਿਊਰੋ ਵੱਲੋਂ ਅੱਜ ਮਿਤੀ 26 ਤਰੀਕ ਦਿਨ ਸ਼ੁੱਕਰਵਾਰ ਇਹਨਾਂ ਦੇ ਘਰ ਦੇ ਵਿੱਚੋਂ ਜੋ ਬੱਚੀਆਂ ਧੀਆਂ ਦੇ ਵਾਸਤੇ ਅਸੀਂ ਸੂਟ ਤਕਰੀਬਨ ਲਗਭਗ 30-31 ਸੂਟ ਹੋਣਗੇ, ਇਹ ਲੈ ਕੇ ਜਾ ਰਹੇ ਹਾਂ ਜੀ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ, ਇੱਥੇ ਦੇ ਸਰਪੰਚ ਸਾਹਿਬ ਜੀ ਔਰ ਜਿਹੜੇ ਸੁਸਾਇਟੀ ਦੇ ਸਾਰੇ ਮੈਂਬਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਮ, ਜਿਹੜਾ ਤੁਸੀਂ ਬਾਬਾ ਜੀ ਨੂੰ ਅੱਜ ਸਹਿਯੋਗ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਦਿੱਤਾ ਅਤੇ ਕਿੰਨਾ ਦਿੱਤਾ ਜੀ?
ਇਹ ਅਸੀਂ ਜੀ ਇਹਨਾਂ ਨੂੰ ਜਿਹੜੀ ਪੇਮੈਂਟ ਪਾਈ ਗਈ ਹੈ, ਉਹ ਬਾਬਾ ਜੀ ਨੇ ਸਕੈਨਰ ਲਗਾ ਦਿੱਤਾ ਸੀਗਾ ਅਤੇ ਅਸੀਂ ਜਿੰਨੇ ਵੀ ਏਕਤਾ ਮਨੁੱਖੀ ਅਧਿਕਾਰ ਦੇ ਵਰਕਰ ਨੇ ਅਤੇ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਸਿੱਧਾ ਉਹਨਾਂ ਦੇ ਅਕਾਊਂਟ ਵਿੱਚ ਸਕੈਨਰ ਰਾਹੀਂ ਭੇਜ ਸਕਦੇ ਹੋ। ਅਤੇ ਜੋ ਮੇਰੇ ਮਤਲਬ ਵਰਕਰਾਂ ਨੇ ਮੇਰੇ ਕੋਲ ਕੱਪੜਾ ਭੇਜਿਆ, ਜਿੰਨੇ ਵੀ ਸੂਟ ਭੇਜੇ ਨੇ, ਜਿੰਨਾਂ ਦੀ ਮੈਂ ਅੱਗੇ ਗਿਣਤੀ ਨਹੀਂ ਕੀਤੀ, ਜੋ ਬਣਿਆ ਬਣਾਇਆ ਸਮਾਨ ਮੈਂ ਉਹਨਾਂ ਨੂੰ ਪੈਕ ਕਰਕੇ ਭੇਜ ਦਿੱਤਾ। ਬਸ ਉਹ ਸਾਡੇ ਵੱਲੋਂ ਉਹ ਬੱਚੀਆਂ ਦੀ ਜਿਹੜਾ ਬਾਬਾ ਜੀ ਨੇ ਕੁੜੀਆਂ ਦੇ ਮੈਰਿਜ ਰੱਖੀ ਨੇ, ਉਹਨਾਂ ਉੱਪਰ ਅਸੀਂ ਹੈਲਪ ਦੇ ਤੌਰ 'ਤੇ ਭੇਜਿਆ ਗਿਆ ਏਕਤਾ ਮਨੁੱਖੀ ਅਧਿਕਾਰ ਬਿਊਰੋ ਵੱਲੋਂ।